ਬੀਤੀ ਦੇਰ ਰਾਤ ਫਿਲੌਰ ਦੇ ਨਜ਼ਦੀਕ ਪੈਂਦੇ ਮੁਹੱਲਾ ਅੰਬੇਦਕਰ ਨਗਰ ਵਿਖੇ ਇੱਕ ਚੋਰ ਵੱਲੋਂ ਘਰ ਵਿੱਚ ਦਾਖਲ ਹੋ ਕੇ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿਸ ਦੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੀਤੀ ਰਾਤ ਗੁਆਂਢ ਵਿੱਚ ਮੁੰਡਾ ਬਿਮਾਰ ਹੋਣ ਕਾਰਨ ਉਹਨਾਂ ਦੇ ਘਰ ਸੁੱਤੇ ਪਏ ਸਨ ਤਾਂ ਰਾਤ ਨੂੰ ਚੋਰਾਂ ਵੱਲੋਂ ਘਰ ਦੀ ਕੰਧ ਟੱਪ ਕੇ ਘਰ ਅੰਦਰ ਦਾਖਲ ਹੋ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ, ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰਿਆਂ ਵਿੱਚ ਕੈਦ ਹੋ ਗਈ ਤੇ ਪਰਿਵਾਰਕ ਮੈਂਬਰਾਂ ਨੇ ਇਸ ਦੀ ਸੂਚਨਾ ਫਿਲੌਰ ਪੁਲਿਸ ਨੂੰ ਦੇ ਦਿੱਤੀ ਹੈ। ਉਹਨਾਂ ਨੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਦੇ ਆਧਾਰ ਤੇ ਚੋਰ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਚੋਰ ਨੂੰ ਮੁਹੱਲਾ ਵਾਸੀਆਂ ਨੇ ਖੁਦ ਫੜ ਲਿਆ। ਜਦੋਂ ਚੋਰ ਨੂੰ ਫੜਿਆ ਤਾਂ ਉਸਦੇ ਕੋਲੋਂ ਇੱਕ ਨਕਦੀ ਪਿਸਤੌਲ ਬਰਾਮਦ ਹੋਇਆ। ਇਸ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕੌਂਸਲਰ ਰਾਜਕੁਮਾਰ ਸੰਧੂ ਨੇ ਦੱਸਿਆ ਹੈ ਕਿ ਮੁਹੱਲਾ ਵਾਸੀਆਂ ਵੱਲੋਂ ਚੋਰ ਨੂੰ ਫੜੇ ਹੋਏ ਪਿਛਲੇ ਦੋ ਘੰਟੇ ਹੋ ਗਏ ਤੇ ਉਹਨਾਂ ਨੇ ਫਿਲੌਰ ਪੁਲਿਸ ਨੂੰ ਇਸ ਬਾਰੇ ਫੋਨ ਤੇ ਸੂਚਨਾ ਵੀ ਦਿੱਤੀ, ਪਰ ਕੋਈ ਵੀ ਪੁਲਿਸ ਅਧਿਕਾਰੀ ਦੋ ਘੰਟੇ ਤੋਂ ਉਸ ਨੂੰ ਫੜਨ ਦੇ ਲਈ ਉਹਨਾਂ ਕੋਲ ਨਹੀਂ ਪਹੁੰਚਿਆ। ਇੱਥੇ ਇਹ ਵੀ ਦੱਸ ਦਈਏ ਕਿ ਜਿੱਥੇ ਮੁਹੱਲਾ ਵਾਸੀਆਂ ਨੇ ਚੋਰ ਨੂੰ ਫੜਿਆ ਸੀ, ਉਸ ਤੋਂ ਥਾਣਾ ਫਿਲੌਰ ਮਹਿਜ ਨੱਬੇ ਤੋਂ ਸੌ ਕਦਮਾਂ ਦੀ ਦੂਰੀ ਤੇ ਹੈ, ਪਰ ਪੁਲਿਸ ਵੱਲੋਂ ਦੋ ਘੰਟੇ ਬਾਅਦ ਚੋਰ ਨੂੰ ਫੜਨ ਲਈ ਆਉਣਾ ਪੁਲਿਸ ਦੀ ਕਾਰਵਾਈ ਤੇ ਸਵਾਲੀਆ ਨਿਸ਼ਾਨ ਵੀ ਖੜੇ ਕਰ ਰਿਹਾ ਹੈ। ਜਿਸ ਤੋਂ ਬਾਅਦ ਉਹਨਾਂ ਨੇ ਦੁਖੀ ਹੋ ਕੇ SSP ਜਲੰਧਰ ਨੂੰ ਫੋਨ ਕੀਤਾ ਤਾਂ ਉਸ ਤੋਂ ਬਾਅਦ ਕੁਝ ਹੀ ਪਲਾਂ ਵਿੱਚ ਫਿਲੌਰ ਪੁਲਿਸ ਦੇ ਦੋ ਮੁਲਾਜ਼ਮ ਮੌਕੇ ਤੇ ਪਹੁੰਚ ਗਏ। ਉੱਥੇ ਹੀ ਹੋਰ ਖੜੇ ਇੱਕ ਵਿਅਕਤੀ ਰਕੇਸ਼ ਨੇ ਦੱਸਿਆ ਹੈ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਦਿੱਲੀ ਏਅਰਪੋਰਟ ਸਤਾਈ ਤਰੀਕ ਨੂੰ ਛੱਡਣ ਗਿਆ ਤੇ ਜਦੋਂ ਅਠਾਈ ਤਰੀਕ ਨੂੰ ਘਰ ਆ ਕੇ ਦੇਖਿਆ ਤਾਂ ਉਸਦੇ ਘਰ ਦੇ ਜਿੰਦਰੇ ਟੁੱਟੇ ਹੋਏ ਸਨ ਅਤੇ ਉਸਦੇ ਘਰ ਦੇ ਵਿੱਚੋਂ ਨਕਦੀ ਅਤੇ ਲੱਖਾਂ ਦੇ ਗਹਿਣੇ ਚੋਰੀ ਕਰਕੇ ਚੋਰ ਫਰਾਰ ਹੋ ਗਏ ਸੀ, ਜਿਸ ਦੀ ਸੂਚਨਾ ਉਹਨਾਂ ਨੇ ਫਿਲੌਰ ਥਾਣੇ ਨੂੰ ਦੇ ਦਿੱਤੀ ਸੀ, ਪਰ ਹਾਲੇ ਤੱਕ ਵੀ ਚੋਰਾਂ ਦਾ ਕੋਈ ਵੀ ਪਤਾ ਨਹੀਂ ਲੱਗਾ। ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰ ਦੀ ਭਾਲ ਕਰਕੇ ਉਹਨਾਂ ਨੂੰ ਉਹਨਾਂ ਦਾ ਕੀਮਤੀ ਸਮਾਨ ਵਾਪਸ ਦਿੱਤਾ ਜਾਵੇ ਅਤੇ ਕੌਂਸਲਰ ਰਾਜਕੁਮਾਰ ਸੰਧੂ ਨੇ ਵੀ ਫਿਲੌਰ ਪ੍ਰਸ਼ਾਸਨ ਤੇ ਕਈ ਸਵਾਲੀਆ ਨਿਸ਼ਾਨ ਖੜੇ ਕੀਤੇ ਹਨ ਕਿ ਫਿਲੌਰ ਪੁਲਿਸ ਨੂੰ ਲੋਕ ਖੁਦ ਚੋਰ ਅਤੇ ਚਿੱਟੇ ਵਾਲੇ ਫੜ ਕੇ ਫੜਾਏ ਜਾਂਦੇ ਹਨ, ਪਰ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਕੀਤੀ ਜਾਂਦੀ। ਹੁਣ ਦੇਖਣਾ ਇਹ ਹੋਵੇਗਾ ਕਿ ਫਿਲੌਰ ਪੁਲਿਸ ਚੋਰੀ ਦੀਆਂ ਵਾਰਦਾਤਾਂ ਉੱਤੇ ਠੱਲ ਪਾ ਕੇ ਲੋਕਾਂ ਦੇ ਮਨ ਵਿੱਚ ਆਪਣੀ ਜਗ੍ਹਾ ਬਣਾ ਸਕੇਗੀ ਜਾਂ ਚੋਰ ਇੱਦਾਂ ਹੀ ਨਿੱਤ ਚੋਰੀ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਰਹਿਣਗੇ।
अरुण।
जो कल चोरी हुई है, वो तुमने की है?
हाँ।
हैं? क्या क्या उठाया वहां से?
खाली पैसे।
कितने पैसे उठाए?
पैसा गिना नहीं था, जितना पैसा मैं रखा था सब मुझसे पूछे, मैं ला के मत, मतलब वहाँ पे ले जाके दे दिया।
और क्या वहां से उठाया?
और कुछ नहीं, खाली पैसे उठाया था बस।
खाली पैसे उठाए या जो गहना गट्टा था वो कहाँ गया?
गहना नहीं कट्टा था, मतलब जितना मुझसे पूछा मैं ला के सारा दे दिया।
और साथ में कौन था तेरे?
मैं अकेला ही था।
अकेला तो नहीं है, वीडियो में और भी आदमी आ रहे हैं।
सच में अकेला था।
रहने वाला कहाँ का है?
यूपी का।
यूपी का। यहाँ कहाँ रह रहा है?
यहाँ कमरा लेके रह रहा था, काम कर रहा था।
किसके पास काम करता है?
ये लेबर का काम करने लगा था, लेबर का।
ये ये पिस्तौल क्यों साथ में रखता है?
ये मैं रखा नहीं था, मतलब रूम पे दूसरा कोई लाया था।
हाँ।
मेरे लड़के बच्चे मतलब तीन चार थे, वहाँ पे खेलते थे, मेरे रूम में रख दिए थे।
इससे अ, जो चोरी की है इसके अलावा रास्ते में भी ये पिस्तौल दिखा के किसी से लूटपाट करते हो?
नहीं।
पहले भी कोई चोरी वगैरह की है?
हाँ, किया था पानी यूपी में।
कहाँ पे की थी?
यूपी में।
है?
यूपी में।
और कितनी चोरी की हुई है?
टोटल जब से मिला के मैं तीन चोरी किया हूँ।
क्या क्या चोरी किया उनमें से?
हाँ।
वहां पे भी पैसा चोरी किया कोई और सामान वगैरह भी?
हाँ, बस खाली दो हज़ार रुपये बस।
जिसने ये पिस्तौल दिया था उसका क्या नाम है?
ये हनुमान मंदिर से मतलब लेके आए थे बच्चे लोग, गए थे पूजा।
हनुमान मंदिर पे किससे लिया था?
मैं नहीं लिया था, बच्चे लोग लिए थे खेलने के लिए। ये देखो, इसमें मतलब ये वो छर्री लगती है।
ਇਹ ਸਵੇਰ ਦੇ ਅਸੀਂ ਸਾਨੂੰ ਮੈਨੂੰ ਫੋਨ ਆਇਆ ਸੀ ਸਵੇਰੇ ਮੁਹੱਲੇ ਦੇ ਵਿੱਚੋਂ ਤੇ ਚੋਰੀ ਹੋ ਗਈ। ਮੈਂ ਗਿਆ, ਪਹਿਲਾਂ ਤਾਂ ਪੁਲਿਸ ਨੂੰ ਬੁਲਾਇਆ, ਪੁਲਿਸ ਆਈ ਨਹੀਂ। ਬਹੁਤ ਦੇਰ ਬਾਅਦ ਇੱਕ ਸਬ ਇੰਸਪੈਕਟਰ ਆਇਆ। ਚਲੋ ਉਹਨਾਂ ਨੂੰ ਨਾਲ ਲੈ ਕੇ ਅਸੀਂ ਸੀ ਸੀ ਕੈਮਰੇ ਦੇਖੇ, ਬੰਦੇ ਦੀ ਪਛਾਣ ਕੀਤੀ। ਪਛਾਣ ਕਰਕੇ ਦੁਪਹਿਰੇ ਸਾਨੂੰ ਸਾਡੇ ਮੁੰਡੇ ਨੇ ਉਹ ਬੰਦੇ ਨੂੰ ਲੱਕੜ ਮੰਡੀ 'ਚ ਮੋਬਾਈਲ ਲੈਂਦਾ ਪਛਾਣ ਲਿਆ ਤੇ ਉੱਥੋਂ ਇਹਨੂੰ ਫੜ ਲਿਆ ਤੇ ਕੁਛ ਪੈਸੇ ਇਹਦੇ ਕੋਲ ਬਰਾਮਦ ਹੋ ਗਏ ਆ। ਇਹਦੇ ਕੋਲ ਇੱਕ ਨਕਲੀ ਰਿਵਾਲਵਰ ਨਿਕਲਿਆ ਆ, ਨਕਲੀ ਇੱਕ ਬਟੂਏ ਦੇ ਵਿੱਚੋਂ ਦੋ ਕੁ ਕਿਸੇ ਦੇ ਦੂਜੇ ਆਧਾਰ ਕਾਰਡ ਤੇ ਪੈਨ ਕਾਰਡ ਆ ਤੇ ਕੋਈ ਏ ਟੀ ਐਮ ਆ, ਉਹ ਵੀ ਕਿਸੇ ਕੋਲੋਂ ਨਿਕਲਿਆ ਆ। ਦੋ ਘੰਟੇ ਹੋ ਗਏ ਤੇ ਮੈਂ ਪੁਲਿਸ ਨੂੰ ਫੋਨ ਕਰੀ ਜਾਂਦਾ, ਅਮਰੀਕ ਸਿੰਘ ਨੂੰ ਕੀਤਾ, ਕਹਿੰਦੇ ਮੈਂ ਬਾਹਰ ਆ ਕਿਤੇ, ਕਪੂਰਥਲੇ ਗਿਆ ਆ। ਐਸ ਐਚ ਓ ਸਾਹਿਬ ਵੀ ਕਹਿੰਦੇ ਮੈਂ ਬਾਹਰ ਆ ਕਿਤੇ। ਅਸੀਂ ਹੁਣ ਇਸ ਕਰਕੇ ਗੁਰਦੁਆਰੇ ਲੈ ਕੇ ਇਹਨੂੰ ਬੈਠੇ ਆ, ਹਜੇ ਤੱਕ ਇਹਨੂੰ ਕੋਈ ਲੈਣ ਨਹੀਂ ਆਇਆ ਹਜੇ ਤੱਕ ਵੀ। ਬੜਾ ਇਹ ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ। ਆਪ ਹੀ ਇਹ ਦੱਸਦਾ ਵੀ ਦੋ ਤਿੰਨ ਦਿਨ ਪਹਿਲਾਂ ਮੈਂ ਇੱਕ ਹੋਰ ਕਿਸੇ ਦੇ ਘਰ ਵੜਿਆ ਸੀ, ਉੱਥੋਂ ਮੈਨੂੰ ਸਿਰਫ ਦਸ ਰੁਪਈਏ ਲੱਭੇ।
ਕਿੰਨੀ ਦੇਰ ਹੋ ਗਈ ਤੁਹਾਨੂੰ ਇਹਨੂੰ ਕਾਬੂ ਕੀਤੇ ਹੋਏ ਨੂੰ? ਤਾਂ ਪੁਲਿਸ ਨੂੰ ਫੋਨ ਕੀਤੇ
ਸਾਨੂੰ ਦੋ ਮੇਰਾ ਦੋ ਘੰਟੇ ਤੋਂ ਉੱਪਰ ਹੋ ਗਏ ਆ। ਅਸੀਂ ਪੁਲਿਸ ਨੂੰ ਫੋਨ ਕੀਤੇ ਦੋ ਘੰਟੇ ਤੋਂ ਉੱਪਰ ਹੋ ਗਏ, ਹਜੇ ਕੋਈ ਨਹੀਂ ਆਇਆ ਜੀ, ਕੋਈ ਨਹੀਂ ਸਾਨੂੰ।
ਪੁਲਿਸ ਨੂੰ ਫੋਨ ਕੀਤੇ ਨੂੰ ਹਾਲੇ ਤੱਕ ਕੋਈ ਵੀ ਮੁਲਾਜ਼ਮ ਤੁਹਾਡੇ ਤਾਈਂ ਨਹੀਂ ਪਹੁੰਚਿਆ, ਜਦ ਕਿ ਥਾਣਾ ਬਿਲਕੁਲ ਕੋਲ।
ਮੈਂ ਹੀ ਫੋਨ ਕਰੀ ਜਾਂਦਾ ਤੇ ਹੁਣ ਐਸ ਐਚ ਓ ਸਾਹਿਬ ਦਾ ਕੋਈ ਕਿਸੇ ਹੋਰ ਨੇ ਚੁੱਕਿਆ, ਇਹ ਕਹਿੰਦੇ ਜੀ ਗੱਲ ਹੈ ਮੀਟਿੰਗ 'ਚ ਬੈਠੇ ਆ, ਹਜੇ ਤੱਕ ਕੋਈ ਆਇਆ ਨਹੀਂ ਹੈਗਾ। ਬਹੁਤ ਜ਼ਿਆਦਾ ਮਾੜਾ ਹਾਲ ਹੈ ਪ੍ਰਵਾਸੀ ਮਜ਼ਦੂਰਾਂ ਦਾ, ਇਹ ਬੜਾ ਬਹੁਤ ਜ਼ਿਆਦਾ ਲੁੱਟਾਂ ਖੋਹਾਂ ਕਰ ਰਿਹਾ ਆ, ਇਹਨਾਂ 'ਤੇ ਗੌਰ ਕਰਨੀ ਚਾਹੀਦੀ ਹੈ।
ਮੈਨੂੰ ਪੰਜ ਮਿੰਟ ਪਹਿਲਾਂ ਜਿਹੜੀ ਇਨਫੋਰਮੇਸ਼ਨ ਮਿਲੀ ਸੀ ਇੱਦਾਂ ਕਰਕੇ ਜਿਹੜਾ ਗੁਰਦੁਆਰਾ ਸਾਹਿਬ ਦੇ ਵਿੱਚ ਚੋਰ ਫੜਿਆ, ਮੈਂ ਮੌਕੇ 'ਤੇ ਗਿਆ ਅਤੇ ਉਹਦੇ ਕੋਲੋਂ ਜਿਹੜਾ ਇੱਕ ਖਿਡੌਣਾ ਪਿਸਤੌਲ ਪਲਾਸਟਿਕ ਟਾਈਪ ਦਾ ਅਤੇ ਇੱਕ ਇੱਕ ਬਟੂਆ, ਬਟੂਏ ਦੇ ਵਿੱਚ ਜਿਹੜੇ ਆ ਏ ਟੀ ਐਮ ਕਾਰਡ ਵਗੈਰਾ ਸੀ ਅਤੇ ਇਹਦੀ ਜਿਹੜੀ ਆ ਤਫਤੀਸ਼ ਕਰਾਂਗੇ ਕਿ ਚੋਰ ਹੋਰ ਕਿਸੇ ਚੋਰ ਚੋਰੀਆਂ ਦੇ ਸੰਬੰਧ ਦੇ ਵਿੱਚ ਹੈਗਾ, ਫਿਰ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਇਹ ਚੋਰ ਹੈ ਜਿਹੜਾ ਆਪਣੇ ਮੂੰਹੋਂ ਵੀ ਮੰਨਿਆ ਭਾਜੀ, ਪਹਿਲਾਂ ਵੀ ਮੈਂ ਦੋ ਤਿੰਨ ਜਿਹੜੀਆਂ ਚੋਰੀਆਂ ਕੀਤੀਆਂ ਹੋਈਆਂ।
ਨਹੀਂ, ਇਸ ਸੰਬੰਧੀ ਜਿਹੜੀ ਤਫਤੀਸ਼ ਕਰਾਂਗੇ ਫਿਰ ਹੀ ਪਤਾ ਲੱਗੂਗਾ।